ਸ਼੍ਰੋਮਣੀ ਕਾਲੀ ਦਲ ਦੀ ਸਾਰੀ ਲੀਡਰਸ਼ਿਪ ਤੇ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਦੀ ਬਾਦਲ ਆ ਪੰਜਵਾਂ ਸਾਲ ਹੋ ਗਿਆ ਬੜੇ ਚਿਰ ਦੀ ਲੋਕਾਂ ਦੀ ਸੀ ਜਿਹੜੇ ਲਫਾਫਿਆ ਚੋਂ ਨਿਕਲਦੇ ਆ ਨਾ ਚੋਂ ਨਿਕਲਦੇ ਆ ਪਰ ਮੈਂ ਕਹਿਣਾ ਚਾਹੁੰਦਾ ਕੱਲ ਪਹਿਲਾ ਪ੍ਰਧਾਨ ਜਿਹਨੇ ਸਾਰਿਆਂ ਦੀ ਰਾਇ ਲਈ ਕੱਲੇ-ਕੱਲੇ ਦੀ ਤਿੰਨ ਦਿਨ ਉਹ ਤੋਂ ਬਾਅਦ ਕੱਲ ਇਥੇ ਅਧਿਕਾਰ ਦੇ ਕੇ ਉਹਦੀ ਕੈਂਡੀਡੇਚਰ ਵੀ ਭਾਵੇਂ ਮੇਰੀ ਸੀ ਉਹ ਇਥੇ ਆਪਣੇ ਐਲਾਨ ਕੀਤਾ ਪਰ ਜਿਹੜੇ ਦੂਸਰੇ ਪਾਸੇ ਵਾਲੇ ਆ ਜਿਹੜੇ ਕਹਿੰਦੇ ਆ ਵੀ ਅਸੀਂ ਲੋਕਤੰਤਰ ਬਹਾਲ ਕਰਨ ਤੇ ਮੈਂ ਸਮਝਦਾ ਜਿੰਨਾ ਉਹਨਾਂ ਦੇ ਵਿੱਚ ਅੱਜ ਆਪੋ ਧਾਫੜ ਪਈ ਹਾਊਸ ਦੇ ਵਿੱਚ ਵੀ ਤੇ ਬਾਹਰ ਵੀ ਤੇ ਪ੍ਰਧਾਨ ਨੇ ਵੀ ਨਹੀਂ ਕਹਲੇ ਫੈਸਲਾ ਹੋਇਆ ਤੇ ਕਹਿਤਾ ਜੀ ਮੈਂਬਰ ਆਪੋ ਵਿੱਚ ਹੀ ਫੈਸਲਾ ਕਰਨ ਇਹ ਦਸਤੂਰ ਨਹੀਂ ਹੁੰਦਾ ਲੋਕਤੰਤਰ ਦਾ ਲੋਕਤੰਤਰ ਦਾ ਦਸਤੂਰ ਹੁੰਦਾ ਕਿ ਲੋਕਤੰਤਰਿਕ ਪਾਰਟੀ ਇੱਕ ਨੂੰ ਆਪਣੇ ਪ੍ਰਧਾਨ ਨੂੰ ਅਧਿਕਾਰ ਦਿੰਦੀ ਆ ਤੇ ਹਮੇਸ਼ਾ ਇਦਾਂ ਚੱਲਿਆ ਚਾਹੇ ਪਾਰਲੀਮੈਂਟ ਹੋਵੇ ਅਸੈਂਬਲੀ ਹੋਵੇ ਚਾਹੇ ਕੋਈ ਹੋਰ ਅਦਾਰੇ ਹੋਣ ਸੋ ਮੈਂ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਸਮੁੱਚੇ ਤੌਰ ਤੇ ਪ੍ਰਧਾਨ ਸਾਹਿਬ ਤੇ ਸਾਰੇ ਸੀਨੀਅਰ ਆਗੂ ਇਹਨਾਂ ਦਾ ਧੰਨਵਾਦ ਕਰਦਾ ਜਿਹਨਾਂ ਪੰਜਵੀਂ ਵਾਰ ਬੜਾ ਔਖਾ ਹੁੰਦਾ ਇੱਕ ਵਾਰੀ ਦੋ ਵਾਰੀ ਤਿੰਨ ਵਾਰੀ ਕਈ ਵਾਰੀ ਰੋਸੇ ਵੀ ਹੋ ਜਾਂਦੇ ਆ ਤੇ ਮੈਂ ਇਸ ਸਾਰੇ ਹਾਊਸ ਦਾ ਧੰਨਵਾਦ ਕਰਦਾ ਸਾਜ ਕਰਕੇ ਜਾਣਿਓ ਕੱਲ ਵੀ ਜ਼ਿਲੇ ਪ੍ਰਧਾਨ ਜੀ ਨੇ ਐਲਾਨ ਕੀਤਾ ਸੀ ਉਸ ਲਈ ਵੀ ਮੈਂਬਰਾਂ ਦੀ ਜਿਹੜੀ ਖੁਸ਼ੀ ਦੇਖਣ ਵਾਲੀ ਸੀ ਤੇ ਅੱਜ ਜਿਲੇ ਵੋਟਾਂ ਪਈਆਂ ਤੇ ਅੱਜ ਵੀ ਜਿਸ ਤਹਾਵ ਦੇ ਨਾਲ ਮੈਂਬਰਾਂ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ ਕਿ ਮੈਨੂੰ ਐਲਾਨ ਕਰਨ ਨੂੰ ਵੀ 4-6 ਮਿੰਟ ਲੱਗ ਗਏ ਸੋ ਇਹ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਇੱਕ ਸਮੇਲ ਆ ਉਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਖਾਲਸੇ ਪੰਥ ਦਾ ਵੀ ਧੰਨਵਾਦ ਕਰਦਾ ਤੇ ਇੱਕ ਬੇਨਤੀ ਵੀ ਕਰਨੀ ਚਾਹੁੰਨਾ ਕਿ ਸਰਬਸੰਮਤੀ ਨਾਲ ਸਾਰੀ ਚੋਣ ਹੋਈ ਆ 11 ਮੈਂਬਰ ਅੰਤਰ ਕਮੇਟੀ ਦੇ ਚੁਣੇ ਗਏ ਤੇ ਚਾਰ ਅਹੁਦੇਦਾਰ ਪ੍ਰਧਾਨ ਸਮੇਤ ਤੇ ਮੈਂ ਇਹ ਅਰਜ਼ ਕਰਨੀ ਚਾਹੁੰਨਾ ਕਿ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਜਿਹੜਾ ਇਹ ਸ਼ਹਾਦਤ ਗੁਰਪੁਰਬ ਆ ਉਹ ਮਨਾਇਆ ਜਾ ਰਿਹਾ ਜਿਹਦੀ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਆ ਅਸੀਂ ਮਤੇ ਵੀ ਪਾਏ ਆ ਤੇ ਪੜ੍ਹ ਕੇ ਵੀ ਦੱਸਿਆ ਉਹਦੇ ਵਿੱਚ ਅਸੀਂ ਸਰਕਾਰ ਕੇਂਦਰ ਤੋਂ ਵੀ ਮੰਗ ਕੀਤੀ ਆ ਕਿ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਆ ਤੇ ਸਿੱਖਾਂ ਦੇ ਕਕਾਰਾਂ ਦਾ ਜਾਂ ਕਈ ਵਾਰੀ ਕੀ ਹੁੰਦਾ ਵੀ ਉਧਰੋਂ ਪੇਪਰ ਦੇਣੇ ਹੁੰਦੇ ਆ ਉਹ ਕਈ ਵਾਰੀ ਲਹਾ ਲਿੰਦੇ ਨਾਲ ਨਰਾਤਰ ਕਰਦੇ ਆ ਉਹ ਤੋਂ ਇਲਾਵਾ ਸਾਡਾ ਜਿਹੜਾ ਮੇਨ ਮੁੱਦਾ ਅੱਜ ਦਾ ਸੀ ਉਹ ਸਿਗਾ ਬੰਦੇ ਸਿੱਖਾਂ ਦਾ ਕਿ ਕੇਂਦਰ ਸਰਕਾਰ 2019 ਦੇ ਫੈਸਲੇ ਦੇ ਉੱਤੇ ਫੋਸ ਆਪਣਾ ਫੈਸਲਾ ਲਵੇ ਤੇ ਮੈਂ ਸਮਝਦਾ ਇਹਦੇ ਨਾਲ ਇਕ ਬਹੁਤ ਵੱਡਾ ਜਿਹੜਾ ਉਹ ਸਨੇਹਾ ਸਿੱਖ ਪੰਥ ਵਿੱਚ ਜਾਊਗਾ ਉਹ ਤੋਂ ਇਲਾਵਾ ਪਾਣੀਆਂ ਦੇ ਮਸਲੇ ਤੇ ਆ ਚੰਡੀਗੜ੍ਹ ਯੂਨੀਵਰਸਿਟੀ ਦਾ ਮਸਲਾ ਜਿਹੜਾ ਬਹੁਤ ਵੱਡਾ ਮੁੱਦਾ ਬਣਿਆ ਅੱਜ ਤੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਵੀ ਚੁੱਪ ਹੋ ਗਈਆਂ ਜੇ ਇੱਕ ਸਰਕਾਰ ਨੇ ਹਮਲਾ ਕੀਤਾ ਤੇ ਦੂਸਰੀ ਸਰਕਾਰ ਤਾਂ ਚੁੱਪ ਬੈਠੀ ਆ ਜਿਹੜੀ ਇੱਥੇ ਤੇ ਪਹਿਲਾਂ ਅਗਾਊ ਪਤਾ ਵੀ ਹੁੰਦਾ ਇਹਨਾਂ ਗੱਲਾਂ ਦਾ ਕਿਉਂਕਿ ਇਹ ਜਿਹੜਾ ਸੈਨੀਟ ਹੈ ਲੰਬੇ ਅਰਸੇ ਤੋਂ ਨੌਨ ਫੰਕਸ਼ਨਿੰਗ ਸੀ ਸੋ ਇਹ ਸਾਰੇ ਕਾਰਜ ਜਿਹੜੇ ਅੱਜ ਅਸੀਂ ਫਾਸਲੇ ਵੀ ਆਪਣੇ ਰੈਜੂਲੇਸ਼ਨ ਵੀ ਪਾਈ ਆ ਸੋ ਮੈਂ ਨਿਮਰਤਾ ਸਹਿਤ ਸਾਰੇ ਸਿੱਪਾਤ ਨੂੰ ਬੇਨਤੀ ਕਰਨੀ ਚਾਹੁੰਨਾ ਜੋ ਰੋਜ਼ਮਾਈ ਆਪਣੇ ਥਾਂ ਤੇ ਹੁੰਦੀ ਆ ਪਰ ਅੱਜ ਪ੍ਰਗਟਾਵਾ ਹੋ ਗਿਆ ਸਾਰੇ ਕਾਸੇ ਦਾ ਅੱਜ 2024 ਦੀ 31 18 ਤੇ ਫਰਕ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹ ਇਸ ਗੱਲ ਦੀ ਇੰਟੀਗੇਸ਼ਨ ਆ ਕਿ ਪੰਜਾਬ ਦੀ ਕੋਈ ਪਾਰਟੀ ਅਸੋਮਣੀ ਗਾਲੀਦਲ ਤੇ ਸ਼ਰੋਮਣੀ ਗਾਲੀਦਲ ਐਸਲੇ ਆਪਣੀ ਪੂਰੀ ਤਨਦੇਹੀ ਦੇ ਨਾਲ ਜਿੱਥੇ ਹੜਾਂ ਦੇ ਵਿੱਚ ਜਾਂ ਹੋਰ ਕਾਰਜਾਂ 'ਚ ਲੋਕਤੰਤਰ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ ਤੇ ਇਹ ਗੱਲ ਦੀ ਇੰਡੀਕੇਸ਼ਨ ਵੀ ਆ ਕਿ ਹਥਿਆਰ ਸਿੱਟ ਕੇ ਹੁਣ 메ਨ ਰੋਡ ਦੇ ਵਿੱਚ 메ਨ ਮਾਤਾ ਮਾਂ ਪਾਰਟੀ ਵਿੱਚ ਆ ਜਾਣਾ ਚਾਹੀਦਾ ਤੇ ਜੇ ਬਾਕੀ ਵੀ ਇਦਾਂ ਚਲਾਈ ਜਾਣਾ ਫੇ ਮubarque ਅੱਜ ਅੱਜ ਵੀ ਜਿਲੇ ਸਵੇਰੇ ਉੱਥੇ ਚੋਣ ਹੋਈ ਤੇ ਕਹਿੰਦੇ ਜੀ ਦੋ ਮੈਂਬਰ ਸਾਨੂੰ ਪਹਿਲਾਂ ਕਹਿੰਦੇ ਤਿੰਨ ਦੇ ਦਿਓ ਫੇ ਕਹਿੰਦੇ ਦੋ ਦੇ ਦਿਓ ਪਰ ਕਿਉਂਕਿ ਪਤਾ ਸੀ ਕਿ ਕਿੰਨੀ ਕੁ ਗਿਣਤੀ ਆ ਤੇ ਹੁਣ ਫਿਰ ਇੱਕ ਮੈਂਬਰ ਤੇ ਸਬਰ ਸਬਰ ਕਰਨਾ ਪਿਆ ਮੈਂ ਕੋਈ ਮਾੜੀ ਲਬਜ ਨਹੀਂ ਉਹਨਾਂ ਪ੍ਰਤੀ ਬੋਲਦਾ ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਆ ਕਿ ਸ਼੍ਰੋਮਣੀ ਕਾਲੀ ਦਲ ਇੱਕੋ ਹੀ ਪਾਰਟੀ ਰਹੀ ਹੈ ਜਿਆਦੀ ਮੈਂ ਹੋਸ਼ ਸੰਭਾਲੀ ਆ 76 77 ਤੋਂ ਔਨਵਰਡ ਦੇਖਦਾ ਆ ਰਿਆਂ ਸ਼੍ਰੋਮਣੀ ਕਾਲੀ ਦਲ ਤੇ ਜਦੋਂ ਵੀ ਕਿਤੇ ਵਾਈਫਰਕੇਸ਼ਨ ਹੋਈ ਆ ਤੇ ਮਾਂ ਪਾਰਟੀ ਹਮੇਸ਼ਾ ਹੀ ਪਰਕਟ ਹੋਈ ਆ ਸੋ ਅੱਜ ਜਿਹੜਾ ਆ ਮੈਂ ਸਮਝਦਾ ਉਹਦਾ ਸਾਰਾ ਲੋਕ ਸ਼੍ਰੋਮਣੀ ਕਾਲੀਦਾਨ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਹੌਫ ਦੇ ਵਿੱਚ ਨਸਤਾਰਾ ਹੋ ਗਿਆ। ਕੱਲ ਜਿਹੜੀ ਆਰਪੀ ਸੀ ਵੀ 35 ਮੈਂਬਰਾਂ ਦਾ ਦਾਵਾ ਕਰਦੇ ਸੀ ਕਿ ਉਹ ਝੂਠ ਬੋਲਦੇ ਸੀ ਜਿਹੜੇ ਅੱਜ 18 ਰਹਿ ਗਏ ਨੇ ਕਿ ਬਾਕੀ ਭੱਜ ਗਏ ਨੇ। ਦੇਖੋ ਮੇਰੀ ਬੇਨਤੀ ਸੁਣੋ। ਦਾਵਾ ਤਾਂ ਮੈਂ 100 ਦਾ ਵੀ ਕਰ ਸਕਦਾ। ਗੱਲ ਤਾਂ ਜਿੱਲੇ ਚੋਣ ਹੋਣੀਆਂ ਚੋਣ ਦੇ ਵਿੱਚ 18 ਆ। ਜੇ ਮੈਂ ਬਾਹਰ ਕਹਿਣਾ ਜੀ ਮੇਰੇ ਨਾਲ 200 ਮੈਂਬਰ ਆ ਤਾਂ ਇਦਾਂ ਨਹੀਂ ਹੁੰਦੀ। ਉਹ ਤਾਂ ਗੱਲ ਸਾਹਮਣੇ ਜਿੱਲੇ ਵੋਟਾਂ ਪੈਣੀਆਂ ਉਹ ਹਲੇ ਉਹਨਾਂ ਤੇ ਵੋਟਾਂ ਪਈਆਂ ਹੁਣ ਸਾਹਮਣੇ। ਉਹ ਨਸਤਾਰਾ ਹੋ ਗਿਆ ਜਿਹੜਾ ਉਹਨਾਂ ਨੇ ਮੈਂਬਰਾਂ ਨੂੰ ਆਪਣੇ ਆਪਣੇ ਜਿਹੜਾ ਮੈਂਬਰਾਂ ਨੂੰ ਆਪਣੇ ਭਰੋਸੇ ਛੱਡ ਦਿੱਤਾ ਕਿ ਆਪਣਾ ਕਾਰਜ ਤੁਸੀਂ ਆਪ ਹੀ ਕਰਨਾ ਇਹ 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 ਅੱਜ ਮੈਂਬਰ ਵੀ ਭੱਜ ਗਏ ਨੇ ਉਹਨਾਂ ਤੋਂ ਕਿ ਜਿਹੜੇ ਇਹ ਇਹ ਮੈਂ ਸਮਝਦਾ ਹਾਂ ਇਹ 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 ਇੰਡੀਕੇਸ਼ਨ ਕੀ ਜਾ ਰਹੀ ਆ ਇੰਡੀਕੇਸ਼ਨ ਜਾ ਰਹੀ ਹੈ ਬਈ ਆਪੋ-ਤਾਪੜਿਆ ਜਿਹੜੀ ਪਾਰਟੀ ਦੇ ਵਿੱਚ ਕੋਈ ਡਿਸਾਈਡ ਨਹੀਂ ਕਰ ਸਕਦਾ ਤੇ ਡਿਸਾਈਡ ਕਰ ਲੈ ਮੈਂਬਰਾਂ ਨੂੰ ਮੈਂਬਰਾਂ ਤਾਂ ਇਹ ਡਿਸਾਈਡ ਕਰਨਾ ਹੈ ਆਪੋ ਵਿੱਚ ਪਰ ਜਿਹੜਾ ਪਾਰਟੀ ਦਾ ਪ੍ਰਧਾਨ ਆ ਜੇ ਉਹ ਡਿਸਾਈਡ ਨਹੀਂ ਕਰਦਾ ਲੋਕਤੰਤਰ ਇਹ ਆਪਾਂ ਜਾਣਦੇ ਆ ਸਾਰੀਆਂ ਪਾਰਟੀਆਂ ਚ ਹੁੰਦਾ ਝਲੇ ਜਿਹੜੇ ਕਿਦੇ ਕੋਈ ਨਾਮਿਨੇਸ਼ਨਾਂ ਕਰਦੇ ਆਂ ਹੁੰਦੀਆਂ ਤੇ ਪਾਰਟੀ ਪ੍ਰਧਾਨ ਨੂੰ ਅਧਿਕਾਰ ਦਿੱਤਾ ਜਾਂਦਾ ਤੇ ਮੈਂ ਸਮਝਦਾ ਇਹ ਤਾਂ ਟੋਟਲ ਫੇਲਿਅਰ ਆ ਤੇ ਆਪ ਕੁਝ ਵੀ ਨਹੀਂ ਕਰਨ ਜੋ ਕਿ ਤੇ ਦੂਸਰਿਆਂ ਦੇ ਛੁੱਟ ਦਿੱਤੀ ਆ ਦੂਸਰਿਆਂ ਦੇ ਜੋ ਛੁੱਟਦੀ ਆ ਉਹ ਅੰਦਰ ਮੈਂ ਹੁਣ ਦੇਖ ਰਿਹਾ ਤੇ ਉੱਥੇ ਆਪੋ ਦਾ ਆਪਣਾ ਪਈ ਸੀ ਉਸ ਵੇਲੇ ਹੁਣ ਬੜੀ ਮੈਂ ਆਪਾਂ ਨੂੰ ਪ੍ਰਧਾਨ ਜੀ ਮੁੱਖ ਸਖਤਰ ਕੋਣ ਦੇ ਨਾਲ ਹੈ ਜੀ ਫੋਕਸ ਸਖਤਰ ਹਾਲੇ ਕਲਵਾਨ ਸਿੰਘ ਮੰਨਣੇ ਆਪਣੇ ਕੰਮ ਕਰ ਰਹੇ ਆ ਉਹ ਹਲੇ ਚੱਲ ਰਹੇ ਤੁਹਾਡੀ ਹੁਣ ਪੰਜਵੀਂ ਪਾਰੀ ਚ ਪ੍ਰਾਇੋਰਟੀਜ਼ ਕੀ ਰਹਿਣਗੀਆਂ ਜੀ ਦੇਖੋ ਸਭ ਤੋਂ ਵੱਡਾ ਤਾਂ ਹੁਣ ਹੈਗਾ ਆਉਂਦੀ 29 ਨਵੰਬਰ ਤੱਕ ਜਿਹੜੀਆਂ ਸ਼ਤਾਵਨੀਆਂ ਦੇ ਸਮਾਰੋਹ ਨੇ ਦੂਜਾ ਅਸੀਂ 4-5 ਪ੍ਰੋਜੈਕਟ ਵੀ ਸ਼ੁਰੂ ਕੀਤੇ ਆ ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਤਿੰਨ ਭਾਵੇਂ ਸਾਡੀਆਂ ਸਰਾਵਾਂ ਪਹਿਲਾਂ ਪਾੜੀਆਂ ਤੇ ਅਸੀਂ ਹੁਣ ਅਕਾਲੀ ਮਾਰਕੀਟ ਦੇ ਵਿੱਚ ਉਹ ਅਸੀਂ ਆਪ ਸਰਾਹ ਬਣਾ ਰਹੇ ਆ ਉਹ ਠੇਕਾ ਦੇ ਕੇ ਅਸੀਂ ਤੁਰੰਤ 1.5 ਸਾਲ ਚ ਕੰਮ ਕਰਾਂਗੇ ਦੂਜਾ ਆਈਐਸ ਆਈਪੀਐਸ ਦੀ ਅਸੀਂ ਜਿਹੜਾ ਕੋਚਿੰਗ ਸੈਂਟਰ ਸ਼ੁਰੂ ਕੀਤਾ ਉਹਦੇ ਜੋ ਤਰਮੀਮਾਂ ਕਰਦੇ ਅਸੀਂ ਪਹਿਲਾਂ ਅਮਰਧਾਰੀ ਦੇ ਸਿੱਖਾਂ ਨੂੰ ਬੱਚਿਆਂ ਨੂੰ ਦਿੱਤੀ ਸੀ ਪ੍ਰਾਇਓਰਟੀ ਤੇ ਇਸੇ ਤਰਜ਼ ਦੇ ਉੱਤੇ ਹੁਣ ਕੋਚ ਉਹਦੇ ਤਰਮੀਮ ਕਰਾਂਗੇ ਇਸੇ ਤਰਜ਼ ਤੇ ਜੁਡੀਸ਼ਲੀ ਜਿਹੜੀ ਜੁਡੀਸ਼ਰੀ ਜਿਹੜੀ ਸ਼ੁਰੂ ਕੀਤਾ ਤੇ ਨਾਲ ਐਜੂਕੇਸ਼ਨ ਜਿਹੜੀ ਐਨਡੀਏ ਦਾ ਵੀ ਇੱਕ ਸਬਜੈਕਟ ਸਾਰਿਆਂ ਨੂੰ ਰੱਖਿਆ ਵੱਖ-ਵੱਖ ਸਕੂਲਾਂ ਦੇ ਵਿੱਚ ਤਾਂ ਕਿ ਬੱਚੇ ਜਿਲੇ ਉਹ ਚ ਐਡਰੈਸ ਲੈਣ ਕੇ ਭਾਵੇਂ ਸਾਡੀਆਂ ਆਪਣੇ ਫਤਿਹਗੜ੍ਹ ਸਾਹਿਬ ਬਾਬਾ ਬੰਦਨ ਦੇ ਬਹਾਦਰ ਦੇ ਵਿੱਚ ਉਹ ਸਾਡੀ ਅਕੈਡਮੀ ਚ ਚੱਲਦੀ ਵੀ ਤੇ ਬੱਚੇ ਸਿਲੈਕਟ ਵੀ ਬੀ ਆਤ ਕੇ ਦੋ ਹੋਇਆ ਤੋਂ ਇਤਾਂ ਦੀਆਂ ਬਹੁਤ ਸਾਰੀਆਂ ਪ੍ਰਾਇਓਰਟੀਆਂ ਆ ਕੇ ਗੁਰੂ ਸਾਹਿਬ ਕਿਰਪਾ ਕਰਨ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਯਤਨ ਕਰਦੀ ਆ ਆ ਹੁਣ ਪਿੱਛੇ ਹੜ ਆਏ ਸਗੇ ਤੇ ਹੜਾਂ ਦੇ ਵਿੱਚ ਅੱਜ ਆਪਾਂ ਦੇਖਦੇ ਆ ਆਪਾਂ ਦਾ ਘਰਾਂ ਚ ਬੈਠੇ ਜਿਨ੍ਹਾਂ ਦੇ ਵਿਚਾਰਿਆਂ ਦੇ ਦੁੱਖ ਪੈ ਗਏ ਉਹਦੇ ਵਿੱਚ ਬੜਾ ਵੱਡਾ ਯੋਗਦਾਨ ਆਪਣਾ ਸ਼ਰਮਣੀ ਇੱਕ ਕੌਮ ਦੀ ਧਾਰਮਿਕ ਭਾਵਨਾ ਜੁੜੇ ਮੁੱਦੇ ਚਾਹੇ ਕਰਤਾਰਪੁਰ ਲੰਗ ਹੈ ਜਾਂ ਫਿਰ ਬੰਦੀ ਸਿੰਘਾਂ ਦੀ ਰਿਹਾਈ ਹੈ ਕੋਈ ਖਾਸ ਮਹਿੰਮ ਸ਼ੁਰੂ ਕੀਤੀ ਹੋਊਗੀ ਸਰਕਾਰ ਤੱਕ ਪਹੁੰਚ ਇਹ ਇਹ ਬੈਠ ਕੇ ਸਲਾਹ ਕਰਨਗੇ ਕਿਉਂਕਿ ਅਨਾਉਂਸ ਕਰਦੀ ਏ ਮੋੜ ਮੈਨੂੰ ਸਵਾਲ ਪੁੱਛੋ ਜੀ ਉਹਦਾ ਕੀ ਬਣਿਆ ਸੀ ਅਸੀਂ ਤਾਂ ਪਹਿਲਾਂ ਵੀ ਸ਼ੁਰੂ ਕੀਤੀ ਸੀ ਮਹਿੰਮ ਉਹ ਸ਼ੁਰੂ ਕੀਤੀ ਨਹੀਂ ਸੀ ਉਦੋਂ 26 ਲੱਖ ਲੋਕਾਂ ਨੇ ਸਾਈਨ ਵੀ ਕੀਤੇ ਸੀ ਪਰ ਕਈ ਵਾਰੀ ਹੋ ਜਾਂਦਾ ਸਿਸਟਮ 'ਤੇ ਟਾਈਮ ਨਹੀਂ ਮਿਲਿਆ ਉਹਦੇ ਕਰਕੇ ਕੋਈ ਨਹੀਂ ਮਤੇ ਅਸੀਂ ਅੱਜ ਆ ਸਾਰੇ ਜਿਹੜੇ ਤੁਸੀਂ ਕਹਿ ਰਹੇ ਮਤੇ ਅਸੀਂ ਫਾਈਜ ਤੇ ਸਾਰੇ ਭਗਵੰਤ ਮਾਨ ਕਹਿੰਦਾ ਜੀ ਜੇ ਜੇ ਗੁਰੂ ਘਰੋਂ ਗੋਲ ਕਾਂ ਚੁੱਕ ਦਿੱਤੀਆਂ ਜਾਣ ਤੇ 95% ਜਿਹੜੇ ਨੇ ਆ ਸ਼ਰੋਮਣੀ ਅਕਾਲੀ ਦਾ ਜਾਂ ਸ਼ਰੋਮਣੀ ਕਮੇਟੀ ਦੇ ਨੁਮਾਇੰਦੇ ਨੇ ਜਿਹੜੇ ਨੇ ਉਹ ਅਸਤੀਫਾ ਦੇ ਕੇ ਘਰਨ ਚੱਲਣਗੇ ਮੇਰੀ ਬੇਨਤੀ ਸੁਣ ਲਾਓ ਦੇਖੋ ਪਹਿਲੀ ਗੱਲ ਤਾਂ ਬੰਦਾ ਤਾਂ ਧਰਮ ਗ੍ਰਹਿਣ ਕੀਤਾ ਹੋਵੇ ਪਤਾ ਹੋਵੇ ਕੀ ਵਿਧੀ ਮਤਾਂ ਦੇ ਆ ਤੇ ਆ ਜੋ ਕੁਝ ਅੱਜ ਪੰਜਾਬ ਦੇ ਵਿੱਚ ਆ 2 2 ਲੱਖ ਲੋਕ ਦਾ ਇੱਥੇ ਸਤਖੰਡ ਸ੍ਰੀ ਦਰਬਾਰ ਸਾਹਿਬ 'ਚ ਲੰਗਰ ਛੱਕੇ ਜਾਂਦੇ ਆ ਇਹ ਐਨਾ ਕਿੱਡਾ ਵੱਡਾ ਆਦਾਰਾ ਆ ਹੁਣ ਜਿਲੇ ਸਰਕਾਰ ਫੇਲ ਹੋ ਗਈ ਆ ਤੇ ਫਿਰ ਸ਼ੋਮਣੀ ਕਮੇਟੀ ਆਈ ਨਾ ਤੇ ਉਹ ਕਿੱਥੋਂ ਸੀ ਉਹ ਮਾਇਆ ਲੋਕਾਂ ਦੇ ਦਸਵੰਦ ਦੀ ਆ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਜ਼ਬਾਤੀ ਤੌਰ ਤੇ ਧਾਰਮਿਕ ਗੱਲਾਂ ਜਿਹੜੀਆਂ ਆ ਉਹ ਵਾਜਬ ਕਰਨੀਆਂ ਧੰਨਵਾਦ ਜੀ ਪਰਮਾਨੰਦ ਜੀ